ਪਹਿਲਵਾਨ ਦੌਧਰ ਭਲਵਾਨ ਜੀ ਦਾ ਭਾਣਜਾ ਹੈ ਔਰ ਥਾਣੇਦਾਰ ਸ਼ਿੰਦਰਪਾਲ ਜੀ ਦਾ ਪੁੱਤ ਹੈ। ਇਹ ਨੌਜਵਾਨ ਸ਼੍ਰੀ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਹੈ, ਦੋ ਵਾਰ ਦਾ ਪੰਜਾਬ ਕੇਸਰੀ ਮੱਲ ਹੈ। ਦੂਸਰੇ ਪਾਸੇ ਬਣੀ ਕਿਲਾ ਰਾਏਪੁਰ ਦੀਆਂ ਖੇਡਾਂ ਬੜੀਆਂ ਮਸ਼ਹੂਰ ਹੈ ਔਰ ਆਲਮਗੀਰ ਅਖਾੜੇ 'ਚ ਸਿਕੰਦਰ ਭਲਵਾਨ ਦਾ ਇਹ ਪੱਠਾ ਹੈ। ਮੰਨਿਆ ਪਰਮੰਨਿਆ ਯੁੱਧ ਜਿਹੜਾ ਸ਼ੁਰੂ ਹੋ ਚੁੱਕਾ ਹੈ ਅਖਾੜੇ ਦੇ ਵਿੱਚ ਕਿ ਸਾਹਾਂ ਵਾਲੇ ਰਿਸ਼ਤੇ ਟੁੱਟਦੇ ਦੇਖੇ ਨੇ, ਜਿਨ੍ਹਾਂ ਕਰਕੇ ਅਸੀਂ ਰੱਬ ਰੁਸਾ ਲਿਆ ਸੀ, ਸਮਾਂ ਆਉਣ ਤੇ ਉਹ ਵੀ ਰੁੱਸਦੇ ਦੇਖੇ ਨੇ। ਖੂਹਾਂ ਨੂੰ ਐਵੇਂ ਪਾਰਸਾ ਮਹਿ ਪਿਆ, ਕੀ ਕਰੀਏ ਦਰਿਆ ਵੀ ਸੁੱਕਦੇ ਦੇਖੇ ਨੇ, ਕੀ ਕਰੀਏ ਦਰਿਆ ਵੀ ਸੁੱਕਦੇ ਦੇਖੇ ਨੇ। ਬਹੁਤ ਵਧੀਆ ਕੁਸ਼ਤੀ, ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਬਾਤ ਸਮੇਂ ਦੀ ਹੈ, ਬਾਤ ਵਕਤ ਦੀ ਹੈ।
ਲਖਵੀਰ ਸ਼ਾਹ ਕਾਦਰੀ ਜੀ ਡੇਰਾ ਸਖੀ ਸੁਲਤਾਨ ਲੱਖ ਦਾਤਾ ਕਟਾਰੀਆਂ ਜੀ, ਇਹ ਫਾਈਨਲ ਕੁਸ਼ਤੀ ਦੇਖ ਰਹੇ ਹੋ।
ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਹੈ, ਦੂਸਰੇ ਪਾਸੇ ਬਨੀ ਭਲਵਾਨ ਜੀ ਔਰ ਕਿਲਾ ਰਾਏਪੁਰ। ਬਹੁਤ ਹੀ ਵਧੀਆ ਆਲਮਗੀਰ ਅਖਾੜਾ ਹੈ, ਸਿਕੰਦਰ ਪਹਿਲਵਾਨ ਦੇ ਅਖਾੜੇ ਦਾ ਇਹ ਮੱਲ ਹੈ। ਇਧਰ ਬਾਬਾ ਜੀ ਦੇ ਵੱਲੋਂ ਬਾਰ-ਬਾਰ ਬਹੁਤ ਵੱਡਾ ਸਤਿਕਾਰ ਦਿੱਤਾ ਜਾ ਰਿਹਾ ਹੈ। ਕੁਸ਼ਤੀ ਸਿਰ ਹੈ, ਕੁਸ਼ਤੀ ਬਹੁਤ ਵਧੀਆ ਹੈ। ਔਰ ਜਦੋਂ ਇਤਿਹਾਸ ਪੜ੍ਹਿਆ ਬਾਬਾ ਜੀ ਕੁਸ਼ਤੀ ਦਾ ਹੈ, ਫੇਰ ਪਤਾ ਲੱਗਾ ਕਿ ਦੂਸਰੇ ਪਾਤਸ਼ਾਹ ਆਪ ਖਡੂਰ ਸਾਹਿਬ ਦੀ ਧਰਤੀ ਤੇ ਜਦੋਂ ਦੀਵਾਨਾਂ ਦੀ ਸਮਾਪਤੀ ਹੋ ਜਾਣੀ, ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਕੁਸ਼ਤੀ ਦੀ ਖੇਡ ਖੇਡਿਆ ਕਰਦੇ ਸਨ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ ਇਸ ਖੇਡ ਨੂੰ ਗੁਰਬਾਣੀ ਦੇ ਵਿੱਚ ਅੰਕਿਤ ਕਰਾ ਕੇ ਖੇਡ ਦਾ ਮਾਣ ਵਧਾਇਆ। ਹਉ ਗੁਸਾਈ ਕਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦਮਾਲੜਾ, ਹੋਈ ਛਿੰਝ ਇਕੱਠੀਆ, ਜੋ ਬੈਠਾ ਦੇਖੇ ਆਪ ਜੀਓ। ਮੀਰੀ ਪੀਰੀ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਪ ਵੱਡੇ ਮੱਲ ਸਨ, ਜਿਨ੍ਹਾਂ ਨੇ ਪੈਂਡੇ ਖਾਨ ਵਰਗੇ ਮੱਲਾਂ ਨੂੰ ਪੈਦਾ ਕੀਤਾ। ਔਰ ਨਗਰਾਂ ਦੇ ਵਿੱਚ ਔਰ ਨਗਰਾਂ ਦੀ ਸੁੱਖ ਦੇ ਲਈ ਇਹ ਛਿੰਝ ਮੇਲੇ ਕਰਾਏ ਜਾਂਦੇ ਆ। ਬਹੁਤ ਸੋਹਣੀ ਕੁਸ਼ਤੀ ਅਖਾੜੇ 'ਚ ਹੈ। ਔਰ ਜੇ ਮੈਂ ਪ੍ਰਿਤਪਾਲ ਦੀ ਗੱਲ ਕਰਾਂ, ਬਾਬਾ ਬਿੱਲੇ ਸ਼ਾਹ ਜੀ ਇੱਕ ਵਾਰੀ ਸੰਗਤਾਂ ਨੂੰ ਦਰਸ਼ਨ ਦਿਓ ਦੋਨੇ, ਇੱਕ ਵਾਰੀ ਫਤਿਹ ਦੀ ਸਾਂਝ ਪਾਇਓ। ਬਾਬਾ ਜੀ ਫਤਿਹ ਦੀ ਸਾਂਝ ਪਾਇਓ ਸੰਗਤਾਂ ਦੇ ਨਾਲ। ਬਾਬਾ ਜੀ ਪਾਇਓ ਫਤਿਹ ਦੀ ਸਾਂਝ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਬਾਬਾ ਬਿੱਲੇ ਸ਼ਾਹ ਜੀ ਦੇ ਲਈ। ਔਰ ਸਪਰੋੜ ਨੰਗਲ ਆਪ ਜੀਆਂ ਨੇ ਜਿਹੜਾ ਸਭ ਤੋਂ ਪਹਿਲਾ ਪਟਕਾ ਪ੍ਰਿਤਪਾਲ ਫਗਵਾੜੇ ਨੂੰ ਦਿੱਤਾ ਹੈ, ਇੱਕ ਵਾਰੀ ਫੇਰ ਜ਼ੋਰਦਾਰ ਤਾੜੀ ਮਾਰ ਦਿਓ, ਇਹਨਾਂ ਦਾ ਆਸ਼ੀਰਵਾਦ ਹੀ ਕਵਾਂਗਾ। ਔਰ ਬਾਬਾ ਬਿੱਲੇ ਸ਼ਾਹ ਜੀ ਖੁਦ ਵੱਡੇ ਮੱਲ ਰਹੇ ਹੈ, ਸਪਰੋੜ ਨੰਗਲ ਦੀ ਧਰਤੀ ਹੈ ਔਰ ਅੱਜ ਕੱਲ ਉਸ ਪਰਮਪਿਤਾ ਪਰਮਾਤਮਾ ਦੇ ਵਿੱਚ ਲੀਨ ਰਹਿੰਦੇ ਹੈ। ਜਿਸ ਤਰ੍ਹਾਂ ਸਾਈਂ ਲਖਵੀਰ ਸ਼ਾਹ ਜੀ ਪਰਮਪਿਤਾ ਪਰਮਾਤਮਾ ਦੇ ਵਿੱਚ ਲੀਨ ਰਹਿੰਦੇ, ਉਸੇ ਤਰ੍ਹਾਂ ਇਹ ਵੀ ਜਿਹੜੇ ਪਰਮਪਿਤਾ ਪਰਮਾਤਮਾ ਦੀ ਯਾਦ ਦੇ ਵਿੱਚ ਲੀਨ ਰਹਿੰਦੇ ਹੈ। ਦਰਬਾਰ ਸਖੀ ਸਰਵਰ ਪੀਰ ਪੀਰ ਬਾਬਾ ਲੱਖ ਦਾਤਾ ਜੀ ਕਟਾਰੀਆਂ ਔਰ ਦਰਬਾਰ ਦੇ ਸੱਚੇ ਔਰ ਸੁੱਚੇ ਸੇਵਾਦਾਰ ਮੈਂ ਸਾਈਂ ਲਖਵੀਰ ਸ਼ਾਹ ਜੀ ਖਾਨਦਾਨੀ ਦਰਬਾਰ ਤੇ ਖਾਨਦਾਨੀ ਗੱਦੀ ਦੇ ਵਾਰਸ ਦਿਲ ਤੋਂ ਧੰਨਵਾਦ ਕਰਦਾ ਹਾਂ। ਔਰ ਸਾਈਂ ਲਖਵੀਰ ਸ਼ਾਹ ਜੀ ਕਟਾਰੀਆਂ ਆਪ ਜੀਆਂ ਦਾ ਅੱਜ ਦੇ ਛਿੰਝ ਮੇਲੇ ਦੇ ਨਾਲ ਨਾਲ ਦਰਬਾਰ ਤੇ ਸਾਲਾਨਾ ਜੋੜ ਮੇਲਾ ਹੈ ਔਰ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਕਰਾਇਆ ਜਾਂਦਾ, ਮੈਂ ਦਿਲ ਤੋਂ ਧੰਨਵਾਦ ਕਰਦਾ ਹਾਂ। ਔਰ ਬਾਬਾ ਬਿੱਲੇ ਸ਼ਾਹ ਜੀ ਸਪਰੋੜ ਨੰਗਲ ਉਚੇਚੇ ਤੌਰ ਤੇ ਪਹੁੰਚੇ, ਉਹਨਾਂ ਦਾ ਵੀ ਬਹੁਤ ਵੱਡਾ ਧੰਨਵਾਦ ਹੈ ਇੱਥੇ ਪਹੁੰਚਣ ਤੇ। ਔਰ ਹੋਰ ਸਾਰੀਆਂ ਸਤਿਕਾਰਤਕ ਸ਼ਖਸੀਅਤਾਂ ਦੇ ਨਾਲ ਨਾਲ ਸਾਰੀ ਸੰਗਤ ਦੇ ਸਹਿਯੋਗ ਦਾ ਮੈਂ ਬਹੁਤ ਵੱਡਾ ਸਤਿਕਾਰ ਕਰਦਾ ਹਾਂ। ਔਰ ਅੱਜ ਦੇ ਛਿੰਝ ਮੇਲੇ ਨੂੰ ਚਾਰ ਚੰਨ ਤੁਸੀਂ ਲਾਇਓ। ਔਰ ਜਿੱਥੇ ਮੈਂ ਰਾਣਾ ਬਾਬਾ ਜੀ ਸਮੋਲੀ ਰੋਸ਼ੀ ਮੋਟਰ ਗੈਰੇਜ ਫਗਵਾੜਾ ਵਾਲਿਆਂ ਦਾ, ਨਾਲ ਸੀਮੈਂਟ ਸਟੋਰ ਦਾ ਧੰਨਵਾਦ, ਉੱਥੇ ਬਾਬਾ ਹਾਕਮ ਸ਼ਾਹ ਜੀ, ਸੰਤ ਗਰੀਬਦਾਸ ਜੀ ਔਰ ਭਗਤ ਊਧੋ ਸ਼ਾਹ ਜੀ ਦਾ, ਸਾਈਂ ਲਖਵੀਰ ਸ਼ਾਹ ਜੀ ਦੇ ਉੱਪਰ ਔਰ ਸਿਰ ਦੇ ਉੱਪਰ ਕਹਿੰਦੇ ਕਿ ਬੜੀ ਕਿਰਪਾ ਹੈ ਸਖੀ ਸਰਵਰ ਪੀਰ ਪੀਰ ਬਾਬਾ ਲੱਖ ਦਾਤਾ ਜੀ ਦੀ ਪਾਰ ਬਖਸ਼ ਸਦਕਾ। ਬਹੁਤ ਸੋਹਣੀ ਕੁਸ਼ਤੀ ਹੈ। ਆਓ ਅਖਾੜੇ ਦੇ ਵਿੱਚ ਇੱਕ ਪਾਸੇ ਪ੍ਰਿਤਪਾਲ, ਦੂਸਰੇ ਪਾਸੇ ਕਹਿੰਦੇ ਕਿ ਮਨੀ। ਆਓ ਕਹਿੰਦੇ ਕਿ ਪਕੜਾਂ ਵੱਜ ਰਹੀਆਂ, ਬਗਲਾਂ ਭਰੀਆਂ ਗਈਆਂ, ਕੌਣ ਜਿੱਤਦਾ ਹੈ, ਕੌਣ ਹਰਦਾ ਹੈ, ਬਾਤ ਵਕਤ ਦੀ ਹੈ। ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਮੈਂ ਫੜ ਫੜ ਰਹੀ ਤਰੀਕ ਸਮੇਂ ਖਿਸਕਾਈ ਕੰਨੀ। ਸਮਾਂ ਜਿਹੜਾ ਹੈ ਉਹ ਕੰਨੀ ਖਿਸਕਾ ਜਾਂਦਾ। ਰੱਬ ਬੰਦਿਆਂ ਅੰਦਰ ਰਹਿੰਦਾ ਹੈ, ਮੂੰਹੋਂ ਤਾਂ ਦੁਨੀਆ ਇਹ ਕਹਿੰਦੀ, ਉਂਝ ਪੂਜਾ ਧਰਮ ਸਥਾਨਾਂ ਤੇ ਰੱਬ ਨੂੰ ਲੱਭਦੀ ਰਹਿੰਦੀ। ਮੈਨੂੰ ਤਾਂ ਮੁਰਸ਼ਿਦ ਉਹ ਮਿਲਿਆ ਜੋ ਸੱਜਣ ਵੀ ਤੇ ਰੱਬ ਵੀ ਏ। ਦੇਬੀ ਮੁਖੜਾ ਉਸ ਦਾ ਦੇਖ ਲਵਾਂ, ਕਿਸੇ ਚੀਜ਼ ਦੀ ਥੋੜ ਨਹੀਂ ਰਹਿੰਦੀ। ਦੇਬੀ ਮੁਖੜਾ ਉਸ ਦਾ ਦੇਖ ਲਵਾਂ, ਕਿਸੇ ਚੀਜ਼ ਦੀ ਥੋੜ ਨਹੀਂ ਰਹਿੰਦੀ। ਕਿਉਂਕਿ ਜਦੋਂ ਪਰਮਾਤਮਾ ਦੇ ਉਸ ਸਾਜੀ ਹੋਈ ਸ੍ਰਿਸ਼ਟੀ ਦੇ ਇਨਸਾਨਾਂ ਦੇ ਦਰਸ਼ਨ ਹੋ ਜਾਂਦੇ ਆ, ਕਿਉਂਕਿ ਰੱਬ ਬੰਦਿਆਂ ਦੇ ਅੰਦਰ ਹੈ। ਪ੍ਰਿਤਪਾਲ ਬਹੁਤ ਹੀ ਵਧੀਆ ਹੈ, ਕਹਿੰਦੇ ਸਟਰਗਲ ਪੂਰੀ ਹੈ, ਮਿਹਨਤ ਕਰਨੀ ਪੈਂਦੀ ਹੈ, ਮਿਹਨਤਾਂ ਤਪੱਸਿਆਵਾਂ, ਫਿਰ ਜਾ ਕੇ ਜਿਸ ਤਰ੍ਹਾਂ ਸਾਧੂ ਸੰਤ ਉਸ ਪਰਮਾਤਮਾ ਨੂੰ ਪਾਉਣ ਦੇ ਲਈ ਸਾਹਾਂ ਦੀ ਮਾਲਾ ਫੇਰਦੇ ਆ, ਉਸ ਤਰ੍ਹਾਂ ਇਹ ਮੱਲ ਮੱਲ ਅਖਾੜਿਆਂ ਦੇ ਵਿੱਚ ਆਉਣ ਦੇ ਲਈ ਆਪਣੇ ਹੱਡਾਂ ਦੀ ਮਾਲਾ ਫੇਰਦੇ ਆ। ਪਹਿਲਵਾਨੀ ਤੇ ਭਗਤੀ ਇੱਕੋ ਹੀ ਰੂਪ ਹੈ। ਭਗਤੀ ਕਰਨ ਦੇ ਲਈ ਵੀ ਕਹਿੰਦੇ ਕਿ ਆਪਣੇ ਆਪ ਨੂੰ ਸਾਧਣਾ ਪੈਂਦਾ ਹੈ ਔਰ ਪਹਿਲਵਾਨੀ ਕਰਨ ਦੇ ਲਈ ਵੀ ਲੰਗੋਟ ਤੇ ਜੱਦੀ ਬਣਨਾ ਪੈਂਦਾ ਹੈ। ਬੰਦਾ ਹੋਕਰ ਜੇਕਰ ਨਾ ਬੰਦਾ ਹੋ ਕੇ ਜੇਕਰ ਨਾ ਤੂੰ ਕਰੇ ਬੰਦਗੀ, ਤੇਰਾ ਬੰਦਾ ਅਖਵਾਉਣ ਦਾ ਕੀ ਫਾਇਦਾ? ਸਾਧ ਹੋ ਕੇ ਜੇਕਰ ਤੂੰ ਸਰੀਰ ਨੂੰ ਸਾਧਿਆ ਨਾ, ਤੇਰਾ ਸਾਧ ਅਖਵਾਉਣ ਦਾ ਕੀ ਫਾਇਦਾ? ਕਹਿੰਦੇ ਕਿ ਸੇਵਾ ਕਰੇ ਨਾ ਬੁੱਢੇ ਮਾਪਿਆਂ ਦੀ, ਮੂਰਖਾ ਤੀਰਥ ਨਹਾਉਣ ਦਾ ਕੀ ਫਾਇਦਾ? ਜਿਹੜੇ ਜਿਹੜੇ ਆਪਣੇ ਮਾਪੇ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀ ਮਾਰ ਕੇ ਦੱਸੋ ਮੇਰੇ ਪੰਜਾਬੀ ਵੀਰ, ਕਿਉਂਕਿ ਪੁੱਤਰ ਭਾਵੇਂ ਜ਼ਮਾਨੇ ਦਾ ਹੋਵੇ ਐਬੀ, ਬਾਬਾ ਜੀ, ਪੁੱਤਰ ਭਾਵੇਂ ਜ਼ਮਾਨੇ ਦਾ ਹੋਵੇ ਐਬੀ, ਮਾਂ ਫੇਰ ਵੀ ਪਰਦੇ ਕੱਜਦੀ ਏ। ਨਾ ਫਰਮਾਨ ਤੇ ਭਾਵੇਂ ਗੁਸਤਾਖ ਹੋਵੇ, ਸਿਫਤਾਂ ਕਰ ਕਰ ਕੇ ਨਾ ਉਹ ਰੱਜਦੀ ਏ। ਸੌ ਕੋਹ ਤੇ ਪੁੱਤਰ ਨੂੰ ਵੱਜੇ ਠੇਡਾ, ਸੱਟ ਮਾਂ ਦੇ ਸੀਨੇ ਤੇ ਵੱਜਦੀ ਏ। ਅਜੀਬ ਮੈਂ ਮਾਂ ਦੀ ਅਜ਼ਮਤ ਦੇਖੀ, ਖਾਂਦਾ ਪੁੱਤ ਤੇ ਮਾਂ ਪਈ ਰੱਜਦੀ ਏ, ਖਾਂਦਾ ਪੁੱਤ ਤੇ ਮਾਂ ਪਈ ਰੱਜਦੀ ਏ। ਉਧਰਲੇ ਪਾਸੇ ਪ੍ਰਿਤਪਾਲ ਫਗਵਾੜਾ ਜਿੱਤ ਪ੍ਰਾਪਤ ਕਰਕੇ। ਬਹੁਤ ਸੋਹਣੀ ਕੁਸ਼ਤੀ, ਬਹੁਤ ਵੱਡਾ ਪਿਆਰ ਔਰ ਸਾਈਂ ਲਖਵੀਰ ਸ਼ਾਹ ਜੀ ਨੂੰ ਬਹੁਤ ਬਹੁਤ ਵਧਾਈਆਂ, ਸਾਰੀ ਸੰਗਤ ਨੂੰ ਵਧਾਈਆਂ ਹੈ। ਆਓ ਰਸਨਾ ਨੂੰ ਕਰੀਏ ਪਵਿੱਤਰ, ਜੈਕਾਰੇ ਦਾ ਜਵਾਬ ਜੈਕਾਰੇ ਦੇ ਵਿੱਚ ਦਈਏ। ਜੈਕਾਰਾ ਸਾਈਂ ਲੋਕਾਂ ਦੀ ਦਾ, ਜੈਕਾਰਾ ਲੱਖ ਦਾਤਾ ਪੀਰ ਜੀ ਦਾ, ਜੈਕਾਰਾ ਆਪੋ ਆਪਣੇ ਪੀਰੋ ਮੁਰਸ਼ਦ ਦਾ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੈ। ਸਾਰੀ ਸੰਗਤ ਦਾ ਸਹਿਯੋਗ, ਬਹੁਤ ਸੋਹਣਾ ਛਿੰਝ ਮੇਲਾ ਹੋਇਆ ਹੈ। ਮੈਂ ਭਿੰਦਰ ਭਲਵਾਨ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਾਬਾ ਜੀ, ਇਹਨਾਂ ਤੇ ਵੀ, ਭਿੰਦਰ ਭਲਵਾਨ ਤੇ ਵੀ ਕਿਰਪਾ ਕਰਿਓ, ਇਸ ਜਿਹੜੀ ਪਹਿਲਵਾਨ ਦੀ ਜ਼ੁਬਾਨ ਹੈ, ਆਵਾਜ਼ ਹੈ, ਦੁਬਾਰਾ ਫੇਰ ਆ ਜਾਵੇ। ਕਰਿਓ ਅਰਦਾਸ ਸਤਿਗੁਰਾਂ ਦੇ ਚਰਨਾਂ ਦੇ ਵਿੱਚ। ਆਪਣੀ ਆਵਾਜ਼ ਦੇ ਨਾਲ ਇਹਨਾਂ ਮੇਲਿਆਂ ਦੇ ਉੱਪਰ ਰੌਣਕਾਂ ਲਾਇਆ ਕਰਦਾ ਸੀਗਾ। ਐਕਸੀਡੈਂਟ ਹੋਇਆ ਹੈ ਔਰ ਜਿਹੜੀ ਜ਼ੁਬਾਨ ਚਲੇ ਗਈ, ਹੌਲੀ ਹੌਲੀ ਜਿਹੜੀ ਜ਼ੁਬਾਨ ਪ੍ਰਮਾਤਮਾ ਦੇ ਰਿਹਾ ਹੈ। ਕਰਿਓ ਕਿਰਪਾ, ਕਰਿਓ ਅਰਦਾਸ ਚੜ੍ਹਦੀ ਕਲਾ ਦੇ ਲਈ। ਇਸ ਨੌਜਵਾਨ ਲਈ ਵੀ ਜੈਕਾਰਾ ਚੜ੍ਹਦੀ ਕਲਾ ਦਾ ਇੱਕ ਲਾ ਦਿਓ ਕਿ ਬੋਲੇ ਸੋ ਨਿਹਾਲ। ਪ੍ਰਮਾਤਮਾ ਕਿਰਪਾ ਕਰਨ, ਇਸ ਦੀ ਜਿਹੜੀ ਜ਼ੁਬਾਨ ਹੈ ਪੂਰੀ ਬਿਲਕੁਲ ਕਲੀਅਰ ਹੋ ਜਾਵੇ, ਤਾਂ ਜੋ ਘਰ ਦਾ ਜਿਹੜਾ ਹੈ ਰੋਜ਼ੀ ਰੋਟੀ ਦਾ ਜੁਗਾੜ ਚੱਲਦਾ ਰਹੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਜੀਵਨ ਸਾਊਂਡ ਸਰਵਿਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਹੁਤ ਪਿਆਰੀ ਸਾਊਂਡ ਹੈ, ਛੋਟੀ ਆਵਾਜ਼ ਨੂੰ ਵੱਡਿਆਂ ਕਰਕੇ ਤੁਹਾਡੇ ਤੱਕ ਪਹੁੰਚਦਾ ਕੀਤਾ ਹੈ। ਬਾਬਾ ਵਿਸ਼ਵਕਰਮਾ ਜੀ ਔਰ ਇਸ ਇੰਜੀਨੀਅਰ ਸਾਹਿਬ ਨੂੰ ਜਿਹੜਾ ਹੋਰ ਚੜ੍ਹਦੀ ਕਲਾ ਵਿੱਚ ਰੱਖਣ। ਬਹੁਤ ਬਹੁਤ ਧੰਨਵਾਦ।
ਲੈਟ ਲਿਆਈ ਹੈਪੀ। ਐਮਰਜੈਂਸੀ ਕਿਹਦੇ ਕੋਲ?
ਹੁਣ ਮੈਂ ਬੇਨਤੀ ਕਰੂੰਗਾ ਭਿੰਦਰ ਭਲਵਾਨ ਜੀ, ਆਓ, ਕੋਈ ਨਹੀਂ, ਇਹ ਸਰਕਾਰਾਂ ਦਾ ਦਰਬਾਰ ਹੈ, ਸ਼ਾਇਦ ਕਿਰਪਾ ਕਰ ਦੇਣ, ਆਵਾਜ਼ ਜਿਹੜੀ ਤੁਹਾਡੀ ਫੇਰ ਚੱਲੂਗੀ। ਜਿਹੜਾ ਮਾਨ ਸਨਮਾਨ ਹੈ ਤੁਸੀਂ ਆ, ਮੈਂ ਮਾਈਕ ਤੁਹਾਨੂੰ ਦੇਣਾ, ਆਪਣੇ ਮੁਖਾਰਬਿੰਦ ਤੋਂ ਕਰਾ ਦਿਓ। ਅੱਜ ਦਾ ਪਟਕੇ ਦਾ ਦਾਅਵੇਦਾਰ ਮੱਲ ਹੈ ਪਹਿਲਵਾਨ ਪ੍ਰਿਤਪਾਲ ਜੀ ਫੁੱਲ, ਔਰ ਅੱਜ ਦਾ ਜਿਹੜਾ ਪਟਕਾ ਹੈ ਪਹਿਲਵਾਨ ਨੇ ਆਪਣੇ ਨਾਮ ਕੀਤਾ। ਉਹ ਜੇਤੂ ਬਹੁਤ
ਭੋਲਾ ਸ਼ਾਹਪੁਰੀ।
ਭੋਲਾ ਸ਼ਾਹਪੁਰੀ, ਭੋਲਾ ਸ਼ਾਹਪੁਰੀ।
ਅੱਗੇ ਬੋਲ, ਅੱਗੇ ਬੋਲ, ਅੱਗੇ ਬੋਲ। ਵਿਜੇ ਭਲਵਾਨ ਜੀ ਫਗਵਾੜਾ, ਵਿਜੇ ਭਲਵਾਨ ਜੀ ਫਗਵਾੜਾ, ਰਾਣਾ ਭਲਵਾਨ ਜੀ ਵਾੜਵਾਲ ਅਖਾੜਾ ਮੀਰੀ ਪੀਰੀ, ਬਾਨੀ ਭਲਵਾਨ ਜੀ ਆਓ, ਬਾਨੀ ਭਲਵਾਨ ਜੀ ਆਓ, ਬਾਨੀ ਭਲਵਾਨ ਜੀ ਜਾਟਲਾ, ਬਿੰਦਾ ਭਲਵਾਨ ਜੀ ਬ੍ਰਹਮਪੁਰ, ਬਿੰਦਾ ਭਲਵਾਨ ਜੀ ਬ੍ਰਹਮਪੁਰ, ਪਾਲੀ ਕੋ ਸਾਹਿਬ, ਪਾਲੀ ਕੋ ਸਾਹਿਬ, ਪਾਲੀ ਕੋਚ ਸਾਹਿਬ, ਮਾਛੀਵਾੜਾ ਸਾਹਿਬ, ਵੀਰਾ ਰਾਏਪੁਰ ਡੱਬਾ, ਜਿਹਨੇ ਕੁਸ਼ਤੀਆਂ ਬਹੁਤ ਸੋਹਣੀਆਂ ਕਰਾਈਆਂ ਹੈ, ਵੀਰਾ ਰਾਏਪੁਰ ਡੱਬਾ। ਚੱਲ ਵੀ ਵੀਰਾ ਰਾਏਪੁਰ ਡੱਬਾ, ਵੀਰੇ ਉਹਦੇ ਲੱਗੇ ਨਾਲੇ ਜਸਵੀਰ ਭਲਵਾਨ ਜੀ ਨਾਲ ਬੇਨਤੀ ਹੈ, ਜਸਵੀਰ ਭਲਵਾਨ ਜੀ, ਜਸਵੀਰ ਭਲਵਾਨ ਜੀ ਆਓ। ਔਰ ਵਧੀਆ ਕੁਸ਼ਤੀਆਂ ਦੀ ਦੇਖ ਰੇਖ ਕੀਤੀ ਹੈ ਜਸਵੀਰ ਭਲਵਾਨ ਜੀ। ਪਿੰਦਰ ਭਲਵਾਨ ਜੀ, ਤੁਸੀਂ ਆਪਣਾ ਮਾਨ ਸਨਮਾਨ ਲੈ ਲਓ। ਔਰ ਬਾਬਾ ਜੀ, ਮੈਂ ਬੇਨਤੀ ਕਰਦਾ ਕਿ ਅਰਦਾਸ ਕਰਿਓ ਦਾਤਾ ਦੇ ਦਰਬਾਰ ਤੇ, ਇਹ ਬਾਲ ਬੱਚਿਆਂ ਦੀ ਜਿਹੜੀ ਪਰਵਰਿਸ਼ ਕਰਦਾ ਸੀਗਾ, ਪਹਿਲਾਂ ਭਲਵਾਨੀ ਕਰਦੇ ਸੱਟ ਲੱਗ ਗਈ, ਫਿਰ ਐਕਸੀਡੈਂਟ ਹੋ ਗਿਆ, ਜਿਹੜੀ ਜਵਾਨੀ ਚਲੀ ਗਈ। ਕਿਰਪਾ ਕਰਿਓ, ਕਿਉਂਕਿ ਕਹਿੰਦੇ ਕਿ ਤੁਹਾਡੀ ਗੱਲ ਸਤਿਗੁਰੂ ਸੱਚੇ ਪਾਤਸ਼ਾਹ ਸਖੀ ਸਰਵਰ ਪੀਰ ਪੀਰ ਬਾਬਾ ਲੱਖਦਾਤਾ ਜੀ ਮੰਨਦੇ ਹੈ ਔਰ ਇਸ ਪਹਿਲਵਾਨ ਦੀ ਜਿਹੜੀ ਜ਼ੁਬਾਨ ਹੈ ਉਹ ਦੁਬਾਰਾ ਚੱਲ ਚੱਲ ਪਵੇ। ਇਸੇ ਤਰ੍ਹਾਂ ਮੇਲਿਆਂ ਤੇ ਆ ਕੇ ਜਿਹੜੇ ਛੋਟੇ ਛੋਟੇ ਬੱਚੇ ਆ ਬਾਬਾ ਜੀ ਪਾਲ ਲੂਗਾ, ਉਹ ਤਾਂ ਤੁਹਾਡਾ ਬਹੁਤ ਆਸ਼ੀਰਵਾਦ ਹੈ। ਹੁਣ ਸਾਰਿਆਂ ਨੂੰ ਬੇਨਤੀ ਹੈ ਬਾਬਾ ਜੀ ਦੇ ਵੱਲੋਂ ਕਿ ਦੁੱਧ ਦਾ ਠੀਕ ਹੈ ਬਰਾਬਰ। ਹੁਣ ਆਪਾਂ ਕਲੀਅਰ ਰੱਖੀਏ, ਮੈਂ ਵੀ ਬੈਠ ਕੇ ਦੇਖਾਂਗਾ। ਬਈ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਬੈਠ ਜਾਈਏ, ਅੱਜ ਦੇ ਪਟਕੇ ਦੀ ਆਪਾਂ ਕੁਸ਼ਤੀ। ਹੁਣ ਥੋੜਾ ਜਿਹਾ ਬਾਬਾ ਜੀ ਨੂੰ ਮਾੜਾ ਜਿਹਾ ਆਪਾਂ ਫ੍ਰੀ ਕਰ ਦਈਏ। ਭਲਵਾਨ ਜੀ, ਬੇਨਤੀ ਹੈ ਬਾਬਾ ਜੀ।
ਜੈਕਾਰਾ ਲੱਖ ਦਾਤਾ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ, ਦਰਬਾਰ ਕੀ। ਆ ਕੁਸ਼ਤੀ ਬਹੁਤ ਵਧੀਆ ਅਖਾੜੇ ਚੱਲਦੀ ਹੋਈ। ਇੱਕ ਪਾਸੇ ਸ਼ਮੀ, ਦੂਸਰੇ ਪਾਸੇ ਪੰਜਾਬ। ਉਧਰ ਵੱਡਾ ਜੱਸਾ ਹੈ, ਥਾਣੇਦਾਰ ਰਜਿੰਦਰ ਦਾ ਪੁੱਤ ਹੈ, ਬਲਾਕੀਪੁਰ ਪਿੰਡ ਹੈ, ਰਾਣੇ ਭਲਵਾਨ ਦਾ ਪੱਠਾ ਹੈ। ਔਰ ਦੂਸਰੇ ਪਾਸੇ ਜਸਵੀਰ ਮੇਲੀ, ਕਹਿੰਦੇ ਕਿ ਵਿਜੇ ਭਲਵਾਨ ਦਾ ਪੱਠਾ ਹੈ। ਅੱਜ ਦੀ ਜਿਹੜੀ ਇੱਕ ਨੰਬਰ, ਦੋ ਨੰਬਰ ਜਾਨੀ ਤਿੰਨ ਝੰਡੀਆਂ ਸਨ, ਆ ਦੋ ਨੰਬਰ ਦੀ ਝੰਡੀ ਦੇ ਬੰਦੇ ਜਿਹੜੇ ਸਾਹਮਣੇ ਘੁਲਦੇ ਆ। ਬਾਬਾ ਜੀ, ਪੁੱਤਰ ਜੰਮਦਾ ਰੱਖੀਏ ਵਿੱਚ ਕਬਜ਼ੇ, ਧੀ ਭੈਣ ਨੂੰ ਲਾਡ ਲੜਾਈਏ ਨਾ। ਜੇਕਰ ਆਪ ਗਰੀਬ ਕੰਗਾਲ ਹੋਈਏ, ਪੱਗ ਚੌਧਰੀ ਦੇ ਨਾਲ ਵਟਾਈਏ ਨਾ। ਚੋਰ ਯਾਰ ਦਾ ਨਾ ਕਦੇ ਵਸਾਹ ਖਾਈਏ, ਜੂਹੇ ਬਾਜਾਂ ਨੂੰ ਕੋਲ ਬਿਠਾਈਏ ਨਾ। ਉਹ ਭਾਈ ਹੋਣ ਤਾਂ ਬਦਲੇ ਲੈ ਲਈਏ, ਨਹੀਂ ਤਾਂ ਸੁੱਤੀਆਂ ਕਲਾਂ ਜਗਾਈਏ ਨਾ। ਛੱਡ ਜਾਣਾ ਇਹ ਮੇਲਾ ਚਾਰ ਦਿਨ ਦਾ, ਐਵੇਂ ਦਿਲਾਂ ਵਿੱਚ ਦੂਰੀਆਂ ਪਾਈਏ ਨਾ। ਇੱਧਰ ਵੱਡਾ ਜੱਸਾ ਬਲਾਕੀਪੁਰ ਜਿੱਤ ਪ੍ਰਾਪਤ ਕਰ ਗਿਆ। ਬਹੁਤ ਸੋਹਣੀ ਕੁਸ਼ਤੀ ਹੋਈ ਹੈ। ਇੱਧਰ ਕਹਿੰਦੇ ਕਿ ਇਹ ਪੁਰਾਣੇ ਖੋਡਾਂ ਦੇ ਵਿੱਚ ਨਾਮ ਹੈ, ਸ਼ੰਮੀ ਭਲਵਾਨ ਜੀ ਫਗਵਾੜਾ ਹੈ ਔਰ ਅੱਜ ਵੀ ਇੱਕ ਨੰਬਰ ਜੋੜ ਤੇ ਘੁਲਦੇ ਹੈ। ਬਹੁਤ ਵਧੀਆ, ਉੱਪਰਲੇ ਪਾਸੇ ਪੰਜਾਬ, ਹੇਠਲੇ ਪਾਸੇ ਹੈ। ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਬਾਤ ਵਕਤ ਦੀ ਹੈ। ਬਹੁਤ ਸਮੇਂ ਦੀ ਪ੍ਰਿੰਸੀਪਲ ਜੀ ਫਗਵਾੜਾ ਹੈ ਤੇ ਮਨੀ ਭਲਵਾਨ ਜੀ ਕਿਲਾ ਰਾਏਪੁਰ। ਮੈਂ ਬੇਨਤੀ ਕਰਦਾ ਮੱਲ ਜੀ ਆ ਜਾਓ ਇੱਕ ਨੰਬਰ ਦੇ ਪਟਕੇ ਦੇ ਮੱਲ। ਮੱਲ ਅਖਾੜਾ ਆਲਮਗੀਰ ਸਿਕੰਦਰ ਭਲਵਾਨ ਦੇ ਅਖਾੜੇ ਦਾ ਮੱਲ ਹੈ। ਮੱਲਾਂ ਨੂੰ ਬੇਨਤੀ ਹੈ ਮੱਲ ਜੀ ਆ ਜਾਓ ਅਖਾੜੇ 'ਚ। ਨਾਲੇ ਜਿਹੜੀ ਕੁਸ਼ਤੀ ਅੱਜ ਦਾ ਇੱਕ ਨੰਬਰ ਦਾ ਪਟਕਾ ਹੈ ਉਹ ਵੀ ਕਰਾਇਆ ਜਾਵੇਗਾ। ਬਹੁਤ ਸੋਹਣੀ ਕੁਸ਼ਤੀ ਹੈ ਕਿ ਵਿੱਚ ਬੁਢਾਪੇ ਲੋੜ ਪੈਂਦੀ ਹੈ ਪੁੱਤ ਦੇ ਕੰਧੇ ਦੀ। ਸਮਾਂ ਐਸੀ ਚੀਜ਼ ਜੋ ਪਰਖ ਕਰਾ ਦੇ ਬੰਦੇ ਦੀ। ਜਦੋਂ ਮਾਂ ਪਿਓ ਕੱਢ ਘਰੋਂ ਹਵੇਲੀ ਪਾਇਆ ਜਾਂਦਾ ਏ, ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਬਹੁਤ ਹੀ ਵਧੀਆ ਕੁਸ਼ਤੀ ਅਖਾੜੇ 'ਚ। ਔਰ ਨਾਲੇ ਮੈਂ ਬੇਨਤੀ ਕਰਦਾ ਹੈ ਅੱਜ ਦੇ ਝੰਡੀ ਕਾਗਾ ਕਰੰਗ ਢੰਡੋਲਿਆ ਸਗਲਾ ਖਾਏ ਮਾਸ, ਇਹ ਦੋਇ ਨੈਣਾ ਮਤ ਸ਼ੁਹ ਮੋਹਿ ਪਿਰ ਦੇਖਣ ਕੀ ਆਸ। ਤਨ ਸੁੱਕਾ ਪਿੰਜਰ ਥੀਆ ਤਲੀਆਂ ਖੂੰਡੇ ਕਾਗ, ਅਜੇ ਸੋ ਰੱਬ ਨਾ ਮੋੜਿਓ ਦੇਖ ਬੰਦੇ ਕੇ ਭਾਗ। ਇੱਧਰ ਵੱਡਾ ਜੱਸਾ ਬਲਾਕੀਪੁਰ, ਥਾਣੇਦਾਰ ਜਿੰਦਰ ਸਿੰਘ ਦਾ ਪੁੱਤ ਹੈ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਆ ਦੂਸਰੇ ਪਾਸੇ ਆਵੇ ਜਸਵੀਰ, ਨਾਲੇ ਕੁਸ਼ਤੀ ਬਈ ਥੋੜਾ ਜਿਹਾ ਮੱਲ ਅਖਾੜਾ ਕਲੀਅਰ ਕਰੀਏ ਦੀ ਬੇਨਤੀ ਹੈ ਤੁਹਾਡੀ, ਤੁਸੀਂ ਜ਼ਰੂਰੀ ਹੋ ਜਸਵੀਰ ਜੀ ਆਓ। ਜਿਹੜੇ ਕੁਸ਼ਤੀ ਦੀ ਦੇਖ ਰਹੇ ਨੇ ਕਰ ਰਿਹਾ, ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ। ਬਾਬਾ ਬਿੱਲੇ ਸ਼ਾਹ ਜੀ ਤੁਸੀਂ ਵੀ ਆਓ, ਅਖਾੜੇ ਨੂੰ ਥੋੜਾ ਜਿਹਾ ਆਪਾਂ ਕਲੀਅਰ ਕਰ ਦਈਏ। ਔਰ ਅੱਜ ਦੀਆਂ ਜਿਹੜੀਆਂ ਵੱਡੀਆਂ ਕੁਸ਼ਤੀਆਂ ਔਰ ਨਾਲੇ ਇੱਕ ਨੰਬਰ ਪਟਕੇ ਦੇ ਮੱਲਾਂ ਨੂੰ ਬੇਨਤੀ ਹੈ ਕਿ ਦੋਨੇ ਮੱਲ ਜਿਹੜੇ ਮਨੀ ਕਿਲਾ ਰਾਏਪੁਰ ਤੇ ਨਾਲ ਪ੍ਰਿੰਸੀਪਲ ਜੀ ਫਗਵਾੜਾ, ਉਹ ਵੀ ਆਪਣੇ ਆਪ ਨੂੰ ਬਿਲਕੁਲ ਬਾਹਰ ਨਾ ਰੱਖਿਓ।
ਇੱਕ ਪਾਸੇ ਜਸਵੀਰ ਮੇਲੀ, ਦੂਸਰੇ ਪਾਸੇ ਵੱਡਾ ਜੱਸਾ ਬਲਾਕੀਪੁਰ। ਔਰ ਪਿਤਾ ਜੀ ਨੂੰ ਮਾਣ ਹੈ, ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਹੈ ਔਰ ਇਹਨਾਂ ਨੂੰ ਜਿਹੜੀ ਵਿਰਸੇ ਦੇ ਵਿੱਚ ਪਹਿਲਵਾਨੀ ਮਿਲੀ ਹੈ ਔਰ ਬਹੁਤ ਵੱਡਾ ਮਾਣ ਹੈ। ਬਾਹਰੋਂ ਵਾਲੇ ਖਾੜਾ ਬਬਲੀ ਜੀ, ਹੋ ਜਾਓ ਤੁਸੀਂ ਵੀ ਲਾਗੇ ਔਰ ਇਹ ਤਸਵੀਰਾਂ ਦੇ ਵਿੱਚ ਆਓਗੇ। ਔਰ ਬਹੁਤ ਵੱਡਾ ਮਾਣ ਹੈ ਕਿ ਰਾਣਾ ਪਹਿਲਵਾਨ ਬਬਲੂ ਮੁਕੰਦਪੁਰ ਤੇ ਅਮਿਤ ਕਲੇਰ। ਸਤਨਾਮ ਬਲਾਕੀਪੁਰ, ਰਾਜੂ ਸ਼ੰਕਰ ਤਿਆਰੀ ਕਰਿਓ। ਵਿੱਕੀਪੁਰ।